ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਅੱਜ ਆਪਾਂ ਵਿਚਾਰ ਕਰ ਰਹੇ ਹਾਂ ਆਨੰਦ ਸਾਹਿਬ ਦੀ ਤੇਈ ਪੌੜੀ, ਜਿਹਦੇ ਵਿੱਚ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਆਵਾਜ਼ ਮਾਰਦੇ ਨੇ। ਇਹ ਨਿਤਨੇਮ ਦੀ ਪੰਜਵੀਂ ਬਾਣੀ ਹੈ ਅੰਮ੍ਰਿਤ ਵੇਲੇ ਦੀ। ਰੋਜ਼ਾਨਾ ਹੀ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਆਵਹੁ ਸਿੱਖ ਸਤਿਗੁਰ ਕੇ ਪਿਆਰਿਓ, ਹੇ ਗੁਰੂ ਕੇ ਪਿਆਰਿਓ ਸਿੱਖੋ ਆਓ। ਦੇਖੋ ਗੁਰੂ ਪਿਆਰਿਓ, ਸਤਿਗੁਰ ਸਾਡੇ ਰੋਜ਼ ਹੀ ਬੋਲਦੇ ਨੇ, ਰੋਜ਼ ਹੀ ਸਾਨੂੰ ਆਵਾਜ਼ਾਂ ਮਾਰਦੇ ਨੇ। ਉਹ ਗੱਲ ਵੱਖਰੀ ਹੈ ਕਿ ਅਸੀਂ ਨਾ ਸੁਣੀਏ। ਕਬੀਰ ਸਾਹਿਬ ਕਹਿੰਦੇ, ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਹੁਣ ਸੱਚਾ ਸਤਿਗੁਰ ਕੀ ਕਰ ਸਕਦਾ ਜੇ ਸਿੱਖ ਹੀ ਭੁੱਲੇ ਹੋਏ ਨੇ। ਸਾਡੀ ਤੇ ਉਹ ਅਵਸਥਾ ਹੈ, ਅੰਧੇ ਏਕ ਨ ਲਾਗਈ ਜਿਉ ਬਾਂਸ ਬਜਾਈਏ ਫੂਕ। ਕਹਿੰਦੇ ਗਿਆਨ ਤੋਂ ਵਿਹੂਣੇ ਅੰਧੇ ਸਿੱਖਾਂ ਨੂੰ ਇੱਕ ਨਹੀਂ ਲੱਗਦੀ। ਇਹ ਤੇ ਇਉਂ ਹੈ ਜਿਵੇਂ ਬਾਂਸ ਦੇ ਇੱਕ ਸਿਰੇ ਤੋਂ ਫੂਕ ਮਾਰੀ ਜਾਵੇ ਤੇ ਆਵਾਜ਼ ਦਿੰਦਾ ਹੈ, ਜਦੋਂ ਹੀ ਫੂਕ ਫੂਕ ਮਾਰਨੀ ਬੰਦ ਕਰ ਦਿੱਤੀ ਉਹਦੀ ਆਵਾਜ਼ ਬੰਦ ਹੋ ਜਾਂਦੀ ਹੈ। ਇਸ ਤਰ੍ਹਾਂ ਹੀ ਗੁਰੂ ਦੇ ਬਚਨਾਂ ਨੂੰ ਸੁਣਦੇ ਆ ਉਨਾ ਚਿਰ ਹੀ ਜਿੰਨਾ ਚਿਰ ਸਾਡੇ ਕੰਨਾਂ 'ਚ ਆਵਾਜ਼ ਪੈਂਦੀ ਹੈ, ਪਰ ਅਸੀਂ ਨਾਲ ਦੀ ਨਾਲ ਦੂਜੇ ਕੰਨ ਥਾਣੀ ਕੱਢ ਕੇ ਚਲੇ ਜਾਂਦੇ ਹਾਂ। ਸੋ ਸਤਿਗੁਰ ਪਾਤਸ਼ਾਹ ਜੀ ਰੋਜ਼ ਸਾਨੂੰ ਆਵਾਜ਼ਾਂ ਮਾਰਦੇ ਨੇ, ਗੁਰੂ ਅਮਰਦਾਸ ਪਾਤਸ਼ਾਹ ਕਿਰਪਾ ਕਰਦੇ ਨੇ। ਆਵਹੁ ਸਿੱਖ ਸਤਿਗੁਰ ਕੇ ਪਿਆਰਿਓ, ਹੇ ਗੁਰੂ ਕੇ ਪਿਆਰਿਓ ਸਿੱਖੋ ਆਓ। ਤੇ ਆ ਕੇ ਕੀ ਕਰਨਾ ਹੈ ਗੁਰੂ ਪਿਆਰਿਓ? ਗਾਵੋ ਸੱਚੀ ਬਾਣੀ। ਤੁਸੀਂ ਸੱਚੀ ਬਾਣੀ ਗਾਉਣਾ ਕਰੋ, ਅਕਾਲ ਪੁਰਖ ਵਾਲੀ ਬਾਣੀ ਗਾਉਣਾ ਸ਼ੁਰੂ ਕਰੋ, ਉਹਦੀ ਸਿਫਤ ਸਲਾਹ ਦੇ ਗੀਤ ਗਾਓ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਬਾਣੀ ਗਾਵੋ ਤਾਂ ਉਸ ਸਤਿਗੁਰ ਦੀ ਗਾਵੋ। ਵੇਖੋ ਨਾਲੇ ਵੀ ਹੈ ਕਿ ਬਾਣੀ ਕਿਹੜੀ ਹੈ ਜੋ ਸਤਿਗੁਰੂ ਨੇ ਸਾਨੂੰ ਬਖਸ਼ੀ ਹੈ, ਉਹੀ ਬਾਣੀ ਗਾਉਣੀ ਆ, ਕਿਉਂਕਿ ਬਾਣੀਆਂ ਸਿਰ ਬਾਣੀ ਉਹ ਸੱਚੀ ਬਾਣੀ ਸ਼੍ਰੋਮਣੀ ਬਾਣੀ ਹੈ। ਬਾਣੀਆਂ ਤੋਂ ਹੋਰ ਵੀ ਬੜੀਆਂ ਨੇ, ਬੜੇ ਤਰ੍ਹਾਂ ਦੇ ਗੀਤ ਨਾਦ ਨੇ, ਪਰ ਅਸੀਂ ਜਿਹੜੀ ਸਿਫਤ ਸਲਾਹ ਕਰਨੀ ਹੈ ਪ੍ਰਮਾਤਮਾ ਦੀ, ਉਹ ਗੁਰੂ ਦੇ ਦੱਸੀ ਹੋਈ ਬਾਣੀ ਦੇ ਰਾਹੀਂ ਕਰਨੀ ਹੈ। ਜਿਨ ਕੋ ਨਦਰ ਕਰਮ ਹੋਵੈ। ਹੁਣ ਅੱਗੇ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਿਨ੍ਹਾਂ ਉੱਤੇ ਹਰੀ ਪਰਮਾਤਮਾ ਦੀ ਮਿਹਰ ਹੈ, ਹਿਰਦੇ ਤਿਨ ਸਮਾਣੀ, ਉਹਨਾਂ ਦੇ ਹਿਰਦੇ ਵਿੱਚ ਹੀ ਬਾਣੀ ਟਿਕ ਜਾਂਦੀ ਹੈ, ਉਹਨਾਂ ਦੇ ਹਿਰਦੇ ਵਿੱਚ ਸਮਾ ਜਾਂਦੀ ਹੈ। ਨਹੀਂ ਤੇ ਐਸ ਕੰਨੋਂ ਸੁਣੀ ਤੇ ਉਸ ਬੰਨੇ ਕੱਢ ਦਿੱਤੀ।
ਸਾਡੇ ਹਿਰਦੇ ਅੰਦਰ ਨਹੀਂ ਗਈ, ਸਾਡੀ ਸੁਰਤ ਸੋਚ ਦੇ ਅੰਦਰ ਉਹ ਬਚਨ ਨਹੀਂ ਗਏ, ਪਰ ਜਿਨ੍ਹਾਂ ਤੇ ਮਹਾਰਾਜ ਕਹਿੰਦੇ ਕਿਰਪਾ ਹੋ ਜਾਵੇ ਨਾ, ਉਹਨਾਂ ਦੇ ਹਿਰਦੇ ਵਿੱਚ ਇਹ ਬਾਣੀ ਸਮਾ ਜਾਂਦੀ ਹੈ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ। ਹੁਣ ਨਾਮ ਰੂਪੀ ਅੰਮ੍ਰਿਤ ਪੀਣਾ ਹੈ। ਅੰਮ੍ਰਿਤ ਪੀਓ ਤੇ ਹਰੀ ਦੇ ਪ੍ਰੇਮ ਰੰਗ ਵਿੱਚ ਲੱਗੇ ਰਹੋ, ਹਰੀ ਦੇ ਪ੍ਰੇਮ ਵਿੱਚ ਰੰਗ ਵਿੱਚ ਲੱਗੇ ਰਹੋ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਪ੍ਰਭ ਮਿਲਣੇ ਕੀ ਇਹ ਨਿਸ਼ਾਨੀ। ਪ੍ਰਭੂ ਮਿਲਣ ਦੀ ਇਹ ਨਿਸ਼ਾਨੀ ਕਿਹੜੀ ਹੈ ਕਿ ਉਹ ਜੀਵ, ਉਹ ਸਿੱਖ ਦਿਨ ਰੈਣ ਸੇਵ ਕਮਾਨੀ, ਉਹ ਦਿਨ ਤੇ ਰਾਤ ਪਰਮੇਸ਼ਰ ਦੀ ਸੇਵ ਕਮਾਉਂਦਾ ਹੈ, ਬਾਣੀ ਪੜ੍ਹਦਾ ਹੈ, ਨਾਮ ਸਿਮਰਨ ਕਰਦਾ ਹੈ, ਖਲਕਤ ਦੀ ਸੇਵਾ ਵਿੱਚ ਲੱਗਿਆ ਰਹਿੰਦਾ ਹੈ। ਜਿਹੜਾ ਜੀਵ, ਜਿਹੜਾ ਸਿੱਖ ਪ੍ਰਾਣੀ ਇਸ ਤਰ੍ਹਾਂ ਹੈ, ਮੰਨ ਲਓ ਕਿ ਉਹਨੂੰ ਪਰਮਾਤਮਾ ਮਿਲ ਪਿਆ ਹੈ। ਅੰਮ੍ਰਿਤ ਪੀਓ ਤੇ ਹਰੀ ਦੇ ਪ੍ਰੇਮ ਰੰਗ ਵਿੱਚ ਲੱਗੇ ਰਹੋ। ਜਪਿਓ ਸਾਰੰਗ ਪਾਣੀ। ਸਾਰੰਗ ਪਾਣੀ ਇੱਥੇ ਪਰਮੇਸ਼ਰ ਨੂੰ ਕਿਹਾ ਹੈ। ਕੀ ਕਰਨਾ ਹੈ? ਪਰਮੇਸ਼ਰ ਨੂੰ ਜਪਦੇ ਰਹੋ, ਪਰਮੇਸ਼ਰ ਨੂੰ ਜਪਦੇ ਰਹੋ। ਕਹੇ ਨਾਨਕ ਸਦਾ ਗਾਵੋ, ਇਹ ਹੈ ਸੱਚੀ ਬਾਣੀ। ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ, ਇਹ ਨਾਨਕ ਕਹਿ ਹਰ ਵੇਲੇ ਗਾਵੋ, ਸਦਾ ਗਾਵੋ, ਹਰ ਵੇਲੇ ਗਾਵੋ ਇਹ ਸੱਚੀ ਬਾਣੀ। ਇਹ ਸੱਚੀ ਬਾਣੀ ਨੂੰ ਹਰ ਵੇਲੇ ਗਾਉਣਾ ਕਰੋ। ਇਹ ਸੀ ਅੱਜ ਦੀ ਤੇਰ੍ਹਵੀਂ ਪੌੜੀ ਦੀ ਵਿਚਾਰ ਗੁਰੂ ਪਿਆਰਿਓ। ਇਸ ਤੋਂ ਅਗਲੀ ਪੌੜੀ ਸਤਿਗੁਰੂ ਪਾਤਸ਼ਾਹ ਜੀ ਫਿਰ ਕਿਰਪਾ ਕਰਦੇ ਨੇ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ।